ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਅੱਜ ਤੇ ਰੈਡੀ ਸ਼ੈਡੀ ਹੋ ਕੇ ਤੇ ਅਸੀਂ ਅੱਜ ਕਿਹਾ ਵੀ ਵਲੌਗ ਬਣਾਉਣਾ ਹੈ ਤੇ ਘਰ ਦੇ ਕੰਮ ਤਾਂ ਦਿਖਾਉਂਦੇ ਰਹਿੰਦੇ ਹਾਂ। ਅਸੀਂ ਕਿਹਾ ਚੱਲ ਅੱਜ ਕੁਛ ਵੱਖਰਾ ਕਰਦੇ ਹਾਂ ਤੇ ਅਸੀਂ ਚੱਲੇ ਹਾਂ ਜੀ ਅੱਜ ਜਾਂ ਵੇਖਾਂਗੇ ਅਸੀਂ ਗਰਾਊਂਡ ਜਾਵਾਂਗੇ ਜਾਂ ਵੇਖਾਂਗੇ ਕਿਸੇ ਪਾਰਕ ਦੇ ਵਿੱਚ ਜਾਂਦੇ ਹਾਂ, ਜਾ ਕੇ ਉੱਥੋਂ ਦੇ ਲੋਕਾਂ ਨਾਲ ਕਰਦੇ ਹਾਂ ਜੀ ਗੱਲਾਂ ਬਾਤਾਂ, ਦੇਖਦੇ ਹਾਂ ਕੀ ਸਹਿਯੋਗ ਮਿਲਦਾ ਹੈ। ਪਹਿਲਾ ਦਿਨ ਆ ਸਾਡਾ ਅੱਜ, ਲੋਕਾਂ ਦੇ ਵਿੱਚ ਜਾਵਾਂਗੇ, ਜਾ ਕੇ ਉਹਨਾਂ ਦੇ ਨਾਲ ਕੋਲੋਂ ਕੁਛ ਉਹਨਾਂ ਦੀਆਂ ਸੁਣਾਂਗੇ, ਕੁਛ ਆਪਦੀਆਂ ਜਬਲੀਆਂ ਮਾਰਾਂਗੇ, ਦੇਖਦੇ ਹਾਂ ਕਿੱਦਾਂ ਦਾ ਰਿਸਪੌਂਸ ਮਿਲਦਾ ਹੈ। ਤਾਂ ਇਹਨੂੰ ਕਿਸੇ ਵੀ ਪੱਤਰਕਾਰਤਾ ਨਾਲ ਜੋੜ ਕੇ ਨਾ ਦੇਖਿਆ ਜਾਵੇ, ਇਹ ਇੱਕ ਜਸਟ ਦਿਲਾਂ ਦੀ ਗੱਲ ਤੇ ਦਿਲਾਂ ਤੱਕ ਲਿਜਾਣ ਲਈ ਆਏ ਆ ਤੇ ਵੇਹਨੇ ਆ ਕੀ ਰਿਸਪੌਂਸ ਮਿਲਦਾ। ਚਲੋ ਜੀ, ਮਿਲਦੇ ਆ ਤੁਹਾਨੂੰ ਪਾਰਕ ਜਾਂ ਗਰਾਊਂਡ ਮੇ ਗਰਾਊਂਡ ਮੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਪੂ, ਕਿੱਦਾਂ ਦਾ ਲੱਗਦਾ ਵੀ ਹੁਣ ਅੱਜ ਕੱਲ ਦੀ ਪਨੀਰੀ ਤੇ ਪਹਿਲਾਂ ਦੀ ਜਨਰੇਸ਼ਨ ਬਾਰੇ ਹੈ?
ਉਹੀ ਗੱਲ ਕਰਨਗੇ ਬਸ, ਉਹੀ ਗੱਲ ਕਰਨਗੇ ਵਕੀਲ ਸਾਹਿਬ, ਮੇਰੇ ਤਾਂ ਕੋਈ।
ਹਾਂਜੀ, ਵੀ ਅੱਜ ਕੱਲ ਪਾਰਕ ਹੋ ਗਏ, ਆਪਾਂ ਬੈਠੇ ਆ, ਸਹੀ ਹੈ। ਪਹਿਲਾਂ ਦੇ ਅਸੀਂ ਜਾਣਨਾ ਚਾਹੁੰਦੇ ਆ ਵੀ ਜਿਵੇਂ ਮਤਲਬ ਪਹਿਲੋਂ ਮ- ਹੁੰਦੇ ਸੀ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਬਹਿੰਦੇ ਸੀਗੇ, ਹੁਣ ਅੱਜ ਕੱਲ ਸ਼ਹਿਰਾਂ ਦੇ ਵਿੱਚ ਬਹਿੰਦੇ ਆ, ਵੀ ਮਾਹੌਲ ਦੇ ਵਿੱਚ ਕੀ ਤਬਦੀਲੀ, ਕਿਵੇਂ ਮਤਲਬ ਤੁਸੀਂ ਪੁਰਾਣੀਆਂ ਪੁਰਾਣੀਆਂ ਗੱਲਾਂ ਸਾਨੂੰ ਦੱਸ ਸਕਦੇ ਹੋ ਕੁਛ?
ਪੁਰਾਣੀ ਬ- ਜਿੱਥੇ ਬੰਦੇ ਗੱਲਾਂ ਬਾਤਾਂ ਹੁੰਦੀਆਂ, ਜੀ ਤਾਂ ਲੱਗਦਾ ਹੈ।
ਹਾਂਜੀ ਹਾਂਜੀ ਉਹ ਵੀ ਹਾਂ, ਹਾਂਜੀ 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 ਹਾਂ, ਉਹ ਉਹੀ ਉਹੀ ਪੁੱਛਣਾ ਚਾਹੁੰਦੇ ਆ ਬਸ।
ਤੇ ਪਤਾ ਲੱਗਦਾ ਹੈ ਸਾਰਾ ਦੇਸ਼ ਦਾ ਵੀ, ਹੋਰ ਵੀ ਚੰਗੀਆਂ ਮਾੜੀਆਂ ਗੱਲਾਂ ਦਾ ਸਭ ਪਤਾ ਲੱਗਦਾ। ਇਹੀ ਪਿੰਡ ਦੀਆਂ ਸੱਥਾਂ 'ਚ ਹੁੰਦਾ ਜੀ।
ਹਾਂਜੀ ਹਾਂਜੀ।
ਉਹੀ ਕੁਛ ਇੱਥੇ ਹੁਣ ਬਸ ਗੱਲਾਂ ਬਾਤਾਂ ਸਾਰੀਆਂ ਇੱਥੇ ਹੋ ਜਾਂਦੀਆਂ।
ਅਹ ਤੁਹਾਨੂੰ ਤੁਸੀਂ ਪ- ਪ- ਪਿੱਛੋਂ ਪਿੰਡ ਦੇ ਸੀਗੇ ਜੀ?
ਹਾਂ, ਪਿੰਡ ਦੇ।
ਅੱਛਾ, ਕਿਹੜਾ ਪਿੰਡ ਜੀ ਆਪਣਾ?
ਇੱਧਰ ਕੋਟਲੀ ਅਬਲੂ ਕੀ ਪਿੰਡ ਹੈ ਜੀ, ਆਪਣੇ ਜ਼ਿਲ੍ਹਾ ਮੁਕਤਸਰ 'ਚ।
ਅੱਛਾ, ਜ਼ਿਲ੍ਹਾ ਮੁਕਤਸਰ। ਤੇ ਇੱਥੇ ਫਿਰ ਸ਼ਹਿਰ ਕਿਵੇਂ?
ਮੈਂ ਸਰਵਿਸ ਕਰਦੇ ਰਿਟਾਇਰ ਹੋ ਗਿਆ, ਇੱਥੇ ਰਿਹਾਇਸ਼।
ਅੱਛਾ ਅੱਛਾ ਅੱਛਾ, ਕਾਹਦੇ ਸਰਵਿਸ ਸੀ?
ਮੈਂ ਇਰੀਗੇਸ਼ਨ 'ਚ ਸੀ।
ਫਿਰ ਹੁਣ ਸਾਰਾ ਪਰਿਵਾਰ ਇੱਥੇ ਹੀ ਹੈ ਜੀ?
ਹਾਂ।
ਤੇ ਫਿਰ ਹੁਣ ਪਿ- ਪਿੰਡ ਦੀ ਯਾਦ ਆਉਂਦੀ ਪੁਰਾਣੇ ਟਾਈਮ ਵੀ ਜਿਵੇਂ?
ਪਿੰਡ ਜਾਂਦੇ ਰਹਿੰਦੇ ਆ ਤਾਂ ਆਉਂਦੀ ਹੈ, ਪੁਰਾਣੀਆਂ ਯਾਦਾਂ ਤਾਂ ਆਉਂਦੀਆਂ।
ਪ- ਪਿੰਡ ਦੇ ਬੰਦੇ ਉੱਥੇ ਫਿਰ ਮਿਲਦੇ ਹੋਣੇ ਪੁਰਾਣੇ?
ਹਾਂ, ਮਿਲਦੇ ਪੂਰੇ।
ਅੱਛਾ ਅੱਛਾ, ਠੀਕ ਹੈ। ਤੇ ਤੁਹਾਨੂੰ ਇਸ ਟਾਈਮ ਇੱਥੇ ਬਹਿ ਕੇ ਵਧੀਆ ਲੱਗਦਾ ਹੁੰਦਾ ਜਾਂ ਮਤਲਬ ਵੀ ਪਿੰਡ ਦੀ ਸੱਥ ਹੋਵੇ ਜਾਂ ਪਿੰਡ ਦੀ? ਅਮ,
ਉਹਦਾ ਜਿੱਥੇ ਨਾ ਮਤਲਬ ਰਹਿਣ ਲੱਗ ਪਈਏ, ਪਿੰਡ ਰਹਿੰਦੇ ਤਾਂ ਉੱਥੇ ਪਿੰਡ ਦਾ ਵਧੀਆ ਲੱਗਦਾ ਜੀ। ਇੱਥੇ ਆਉਣ ਲੱਗ ਪਏ ਹੁਣ ਇੱਥੇ ਜੇ ਨਾ ਆਈਏ ਤਾਂ ਨਸ਼ਾ ਹੀ ਹੋਈ ਹੈ, ਮਤਲਬ ਆਉਣਾ ਪੈਂਦਾ ਬਈ ਉਹ ਚੱਲੀਏ ਜਾਂ ਦਸ ਮਿੰਟ, ਭਾਵੇਂ ਦਸ ਮਿੰਟ ਹੀ ਆ ਜਾਈਏ।
ਹਾਂ ਹਾਂ, ਇਹ ਤਾਂ ਹੈ। ਹਾਂ
ਐਵੇਂ ਹੀ ਆ ਬਸ। ਜੇ ਉਹ ਪਿੰਡ ਆਉਣ ਜਾਂਦੇ ਰਹੀਏ ਤਾਂ ਪੰਦਰਾਂ ਵੀਹ ਦਿਨ ਲਾਈਏ ਤਾਂ ਫਿਰ ਇੱਥੇ ਆਉਣ ਨੂੰ ਜੀ ਨਹੀਂ ਕਰਦਾ। ਜੇ ਇੱਥੇ ਹੁਣ ਜਾੜੀਏ ਫਿਰ ਪਿੰਡ ਜਾਣ ਨੂੰ ਜੀ ਨਹੀਂ ਕਰਦਾ।
ਹਾਂ।
ਉਵੇਂ ਜੀ ਲੱਗਣ ਲੱਗ ਪੈਂਦਾ।
ਤੇ ਤੁਹਾਨੂੰ ਆਹ ਕੀ ਲੱਗਦਾ ਵੀ ਜਿਹੜਾ ਹੜ੍ਹਾਂ ਦਾ ਇਹ ਮਾਰ ਹੈ, ਇਹ ਕੀ ਅਹ, ਬਚ ਸਕਦੇ ਸੀ ਇਹਦੇ ਤੋਂ ਕਿ ਕਿਵੇਂ ਜੀ?
ਇਹ ਤਾਂ ਹੁਣ ਮਗਰ ਕੁਦਰਤੀ ਮੀਂਹ ਜ਼ਿਆਦੇ ਪੈ ਗਏ ਤੇ ਕੁਛ ਫਿਰ ਇੰਨੀਆਂ ਸਫਾਈਆਂ ਸਫੂਈਆਂ ਹੋਈਆਂ, ਸਿਲਟ ਸੁਲਟ ਬਾਹਲੀ ਜੰਮੀ, ਬੈੱਡ ਉੱਚੇ ਹੋ ਗਏ ਤੇ ਲੋੜ ਤੋਂ ਵੱਧ ਪਾਣੀ ਆ ਗਿਆ।
ਹਾਂ, ਸਾਰੇ ਹਾਂ, ਲੋੜ ਤੋਂ ਵੱਧ ਪਾਣੀ ਆ ਗਿਆ। ਹਾਂ
ਉਹਦਾ ਆਪਾਂ ਡਰੇਨਾਂ ਦੀ ਕਹਿੰਦੇ, ਡਰੇਨਾਂ ਦੀ ਸਫਾਈ ਨਾਲ ਤਾਂ ਉਹਦਾ ਪਾਣੀ ਦਾ ਦਰਿਆ ਟੁੱਟਿਆ ਭੈਣ, ਦਰਿਆ ਦੀ ਕਾਹਦੀ ਸਫਾਈ ਕਰਨੀ ਸੀ?
ਹਾਂ, ਦਰਿਆ ਟੁੱਟੇ। ਹਾਂ, ਦਰਿਆ ਦੀ ਤਾਂ ਸਫਾਈ ਕਰ
ਇਹ ਤਾਂ ਊਂ ਹੀ ਮਾਰੀ ਜਾਂਦੇ ਆ। ਉਹ ਤਾਂ ਹੈਂ, ਦਰਿਆ ਦੀ ਇੰਨੀ ਕਿੱਥੋਂ ਯਾਰ ਸਫਾਈ ਹੋ ਜੂ? ਚਾਲੀ ਚਾਲੀ ਫੁੱਟ ਸਿਲਟ ਜੰਮੀ ਪਈ ਹੈ ਕਿੱਥੋਂ?
ਨਾਲੇ ਐ ਨਾ ਦਰਿਆ ਦੀ ਸਫਾਈ, ਨਾਲੇ ਨਹਿਰਾਂ ਵੀ ਬੰਦ ਕਰਤੀਆਂ ਹੁਣ ਰਾਜਸਥਾਨ ਵਾਲੇ ਵੀ ਗਾਰ ਭਰ ਜਾਣੀ ਸੀ, ਕਹਿੰਦੇ ਉਹ ਗਾਰ ਭਰ ਜਾਣੀ ਕਿ।
ਨਹੀਂ, ਨਹਿਰਾਂ ਤਾਂ ਬੰਦ ਤਾਂ ਕਰਦੇ ਨਹੀਂ, ਹੋਰ ਸ਼ਹਿਰ ਗਾਰ ਨਹੀਂ, ਗਾਰ ਕਿਉਂ? ਉਹ ਟੁੱਟਣਗੀਆਂ ਨਹਿਰਾਂ, ਮੋਗੇ ਬੰਦ ਕਰ ਦੇਣੇ, ਪਾਣੀ ਕਿਹੜਾ ਲਾਊਗਾ? ਮੀਂਹ ਪਈ ਜਾਂਦਾ, ਮੀਂਹ ਪਈ ਜਾਂਦਾ, ਪਾਣੀ ਕਿਹੜਾ ਲਾਊ?
ਹਾਂ,
ਨਹਿਰਾਂ ਫੇਰ ਟੁੱਟ ਕੇ ਨੁਕਸਾਨ ਕਰਨੀ।
ਗਾਰ ਵੀ ਭਰਦੀ ਆ, ਉਹ ਜਿਹੜੀ ਮਿੱਟੀ ਹੁੰਦੀ ਆ ਨਾ।
ਸਰਕਾਰ ਨੇ ਤਾਂ ਸਰਕਾਰ ਨੇ ਤਾਂ ਆਪਦਾ ਇਹੀ ਪੱਖ ਰੱਖਿਆ ਨਾ ਜੀ ਵੀ ਗਾਰ ਗਾਰ ਭਰਦੀ ਹੈ।
ਉਹ ਗਾਰ ਤਾਂ ਇੰਨੀ ਨਹੀਂ ਭਰਦੀ। ਨਹੀਂ ਨਹੀਂ, ਮੋਗੇ ਬੰਦ ਕਰਨ ਦੇ ਲੋਕ ਪਾਣੀ ਜਦੋਂ ਲੋੜ ਨਹੀਂ, ਆਪਦੀ ਵਾਰੀ ਤਾਂ ਕੋਈ ਰਾਤ ਨੂੰ ਜਾਂਦਾ ਨਹੀਂ।
ਹਾਂ, ਮੋਗੇ ਤਾਂ ਬੰਦ ਕਰ ਦਿੰਦੇ। ਹਾਂਜੀ ਹਾਂਜੀ ਹਾਂਜੀ,
ਅੱਜ ਕੱਲ੍ਹ ਹਾਲਾਤ ਹੀ ਉਹ ਜੇ ਰਾਤ ਨੂੰ ਪਾਣੀ ਲਾਉਣ ਜਾਂਦਾ ਜਾਂ ਡਰਦੇ ਨਹੀਂ ਜਾਂਦਾ, ਦੋ ਤਿੰਨ ਬੰਦੇ ਹੁਣ ਤਾਂ ਜਾਣਗੇ, ਮੋਟਰ ਦਾ ਲਾਉਣ ਨਹੀਂ ਜਾਂਦਾ ਇੱਕ ਜਣਾ।
ਪਾਣੀ ਲਾਉਂਦਾ ਹੀ ਨਹੀਂ ਕੋਈ ਜੀ, ਡਰਦਾ ਨਹੀਂ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਲਾਤ ਹੀ ਇਹੋ ਜਿਹੇ ਹੋ ਗਿਆ। ਪਿੱਛੇ ਜੇ ਵੀਡੀਓ ਆਈ ਸੀ ਇੱਕ, ਉਹ ਪਤਾ ਨਹੀਂ ਕਿਹੜਾ ਪਿੰਡ ਦੀ ਗੱਲ ਆ, ਉਹ ਉੱਥੇ ਅਮ, ਰਾਤ ਨੂੰ ਪਾਣੀ ਦੀ ਵਾਰੀ ਨਹੀਂ ਕੋਈ ਲਾਉਣ ਜਾਂਦਾ ਕਿਉਂਕਿ ਲੁੱਟਣ ਵਾਲੇ ਪੈ ਜਾਂਦੇ ਆ।
ਹਾਂ ਹਾਂ ਹਾਂ, ਬੜਾ ਬੁਰਾ ਹਾਲ।
ਹਾਂ, ਉਹ ਇਦਾਂ ਦੇ ਹਾਲਾਤ ਹੋ ਗਏ ਆ।
ਉਹ ਤਾਂ ਅਹ, ਦਰਿਆ ਦਰੂਆਂ ਚ ਸਿਲਟ ਜੰਮੀ, ਮਗਰ ਪਹਾੜਾਂ 'ਚ ਮੀਂਹ ਜ਼ਿਆਦਾ ਪਿਆ, ਉਹ ਮੀਂਹ ਜ਼ਿਆਦਾ।
ਹਾਂਜੀ ਹਾਂ, ਮੋਟਰ ਦਾ ਪਾਣੀ ਲਾਈ, ਹਾਂ ਮੋਟਰ ਤੇ ਪਾਣੀ ਲਾਈ ਜਾਂਦੇ ਆ।
ਇਹਦਾ ਜੇ ਤਾਂ ਨਾ ਇੱਥੇ ਹੋਵੇ ਡਰੇਨਾਂ ਡਰੂਨਾਂ ਦਾ, ਫਿਰ ਤਾਂ ਸਫਾਈ ਕਰਕੇ ਨਾ ਹੁਣ ਫਿਰ ਤਾਂ ਹੋਇਆ ਨਹੀਂ।
ਹਾਂਜੀ ਹਾਂਜੀ,
ਉਹਦਾ ਬੜਾ ਵੱਡਾ ਨੁਕਸਾਨ ਹੋਇਆ, ਉਹਦਾ ਦਰਿਆਵਾਂ ਦਾ ਕਰਕੇ ਹੋਇਆ, ਬੰਨ ਟੁੱਟ ਗਏ ਤੁਸੀਂ ਮੰਨ ਲਓ, ਕਿਉਂਕਿ ਪਾਣੀ ਪ- ਮਗਰੋਂ ਹੀ ਬੜਾ ਜ਼ਿਆਦਾ ਆ ਗਿਆ, ਫਿਰ ਉਹ ਛੱਡਤਾ ਪਾਣੀ ਛੱਡਣਾ, ਡੈਮ ਟੁੱਟਦੇ ਹੀ।
ਹਾਂ, ਮਗਰੋਂ ਬਾਹਲਾ ਆ ਗਿਆ ਪਾਣੀ,
ਡੈਮ 'ਚ ਇੰਨੀ ਸਿਲਟ ਹੈ, ਉਹ ਉਹ ਨਿਕਲੀ ਨਹੀਂ ਰਹੀ ਤੇ ਉਹ ਜੋ ਡੈਮ ਦੇ ਚੱਕੇ ਗੇਟ ਪਾਣੀ ਬੇਹਿਸਾਬ ਆ ਗਿਆ, ਉਹ ਤਾਂ ਦਰਿਆ ਦਰੂ ਤਰ ਗਏ।
ਪਾਣੀ ਬੇਸਬ ਆ ਗਿਆ। ਤੇ ਇੱਕ ਬਾਪੂ ਜੀ, ਮੈਂ ਬਾਬਾ ਜੀ ਇਹ ਜਾਣਨਾ ਸੀ ਵੀ ਇਹ ਬਠਿੰਡਾ ਬੈਲਟ ਦੇ ਵਿੱਚ ਜ਼ਿਆਦਾ ਕੈਂਸਰ ਦੀ ਇੱਥੇ ਜ਼ਿਆਦਾ ਆ, ਕੀ ਤੁਹਾਨੂੰ ਲੱਗਦਾ ਪਾਣੀ ਪਾਣੀ ਮਾੜਾ ਹੈ?
ਉਹ ਇੱਥੇ ਫਿਰ ਪਾਣੀ ਮਾ- ਪਾਣੀ ਮਾੜਾ ਹੈ।
ਸੱਚੀ ਪਾਣੀ ਮਾੜਾ ਇੱਥੋਂ ਦਾ?
ਥੱਲੇ ਨੂੰ। ਹਾਂ ਹਾਂ, ਮਾੜਾ ਹੈ। ਥੱਲੇ ਉਹ ਉਹ ਜਿਹੜੇ ਹੈਗੇ ਆ, ਲ- ਸਿੱਕਾ ਸੁੱਕਾ ਜ਼ਿਆਦਾ ਆ, ਲੈਡ ਲੁੱਡ ਐਰਾ ਵਗੈਰਾ ਤੱਤ ਜਿਹੜੇ ਮਾੜੇ ਤੱਤ ਉਹ ਜ਼ਿਆਦੇ ਪਾਣੀ 'ਚ।
ਹਾਂ, ਉਹ ਜ਼ਿਆਦਾ ਹੈ ਪਾਣੀ।
ਬਠਿੰਡੇ ਏਰੀਏ 'ਚ ਜ਼ਿਆਦੇ ਆ, ਮਾਲਵੇ 'ਚ ਹੀ ਸਾਰੇ ਜ਼ਿਆਦੇ ਹੋਇਆ ਪਿਆ ਪਾਣੀ ਪ੍ਰਦੂ, ਕਿਉਂਕਿ ਰੇਹਾਂ ਸਪਰੇਆਂ ਜ਼ਿਆਦੇ ਕਰਦੇ ਆ, ਕੁਛ ਉਹਦੇ ਨਾਲ ਹੋ ਗਿਆ, ਕੁਛ ਇੰਨੀ ਆਬਾਦੀ ਆ, ਗੰਦ ਪੈਲਾ ਭੈਣ ਚੋ ਸਭ ਪਾਣੀ ਥੱਲੇ ਤੁਰਿਆ ਜਾਂਦਾ, ਪਾਣੀ ਚੰਗਾ ਰਹਿ ਹੀ ਨਹੀਂ ਗਿਆ।
ਹਾਂ,
ਉਹ ਤਾਂਹੀਓ ਤਾਂ ਹੁਣ ਫਿਲਟਰਾਂ ਦਾ ਪੀਂਦੇ, ਦੂਜੇ ਦੂਜਾ ਪਾਣੀ ਵੀ ਖਰਾਬ ਹੋ ਗਿਆ ਜਿੰਨਾਂ ਦੇ ਪਿੰਡ ਚੰਗਾ।
ਤੁਹਾਨੂੰ ਲੱਗਦਾ ਵੀ ਜੇ ਹੁਣ ਮੰਨ ਕੇ ਚੱਲੋ ਨੌਜਵਾਨ ਵੱਡੇ ਪੱਧਰ ਤੇ ਜੇ ਉਹ ਕਰਨ ਆਰਗੈਨਿਕ ਖੇਤੀ ਤਾਂ ਉਹਦਾ ਹੋ ਸਕਦਾ ਮਤਲਬ
ਹਾਂ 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 ਹਾਂ, ਪੈਂਦਾ ਫਰਕ। ਹਾਂ, ਹੋ ਹੋ ਸਕਦਾ ਸਾਰ ਕਰਨ ਤਾਂ ਹੋ ਸਕਦਾ,
ਵੀ ਉਹ ਅ, ਸਾਥ ਦ- ਮਿਲ ਸਕਦਾ ਹੁੰਦਾ ਵੀ ਉਹ ਗਾਂਹ ਮਤਲਬ ਤੁਰ ਸਕਦੀ ਹੈ ਇਹ ਖੇਤੀ?
ਤੁਰ ਸਕਦੀ। ਉਹਦਾ ਹੁਣ ਰ- ਫ- ਫਸਲ ਦਾ ਝਾੜ ਘਟੂਗਾ ਤੇ ਰੇਟ ਵੱਧ ਮਿਲੂਗਾ ਤੇ ਕੁਆਲਿਟੀ ਚੰਗੀ ਆਊਗੀ, ਲੋਕ ਬਿਮਾਰੀਆਂ ਤੋਂ ਬਚਣਗੇ, ਸਾਰਾ ਕੁਝ ਉਹਦਾ।
ਹਾਂ, ਨਹੀਂ ਤਾਂ ਕਈ ਅ, ਇੱਕ ਵਾਰੀ ਮੈਂ ਕਿਸੇ ਨੂੰ ਪੁੱਛਿਆ ਸੀ, ਉਹ ਕਹਿੰਦੇ ਅਸੀਂ ਬੀਜੀ ਸੀਗੀ ਕਣਕ, ਉਹ ਕਹਿੰਦੇ ਵੀ ਅਸੀਂ ਕਣਕ ਤਾਂ ਬੀਜ ਲਈ, ਉਹਦਾ ਝਾੜ ਸੀਗਾ ਸਾਰਾ ਤੀਹ ਕੁ ਮਣ, ਤੇ ਦਾਣਾ ਬਰੀਕ ਕਰਕੇ ਅਸੀਂ ਪਹਿਲਾਂ ਗੱਟਾ ਪਸਾਇਆ। ਉਹ ਕਹਿੰਦਾ ਸਾਡੇ ਪੇਟ ਸਾਰਿਆਂ ਦੇ ਖਰਾਬ ਹੋ ਗਏ, ਅਸੀਂ ਹਾਰ ਕੇ ਚੱਕੀ ਤੇ ਤਲਾ ਕੇ ਤੇ ਫਿਰ ਦੁਬਾਰਾ ਦੂਜਾ ਗੱਟਾ ਮੁੱਲ ਲੈ ਕੇ ਕਿਤੇ ਫਿਰ ਖਾਧਾ।
ਨਹੀਂ, ਇਹ ਨਾ ਇੱਕ ਅੱਧੇ ਇੱਕ ਅੱਧੇ ਤੀਹ ਕੁ ਮਣ ਨਿਕਲੂ, ਇੱਕ ਕਰਦਾ ਦੂਜੇ ਦੂਜੇ ਤੇ ਚਾਲੀ ਪੰਜਾਹ ਤੇ ਚਾਲੀ ਤੀਕ ਨਿਕਲਣ ਲੱਗ ਪਊਗੀ।
ਉਹ ਕਹਿੰਦੇ ਸਾਡੇ ਸਰੀਰ ਏਦਾਂ ਨਸ਼ੇ ਨਸ਼ੇ ਦੇ ਤੌਰ ਤੇ ਗਿੱਝ ਗਏ। ਹਾਂ, ਵੀ ਹੌਲੀ ਹੌਲੀ ਫਰਕ ਪੈ ਜਾਊਗਾ, ਰੇ ਰੂ ਪਵੇ।
ਹਾਂ, ਰੇ ਰੂੜੀ ਦੀ ਰੇਹ ਰੂ ਤਾਂ। ਹਾਂ, ਹੁਣ ਇੱਕਦਮ ਤਾਂ ਜਦੋਂ ਰੇਹ ਛੱਡੋਗੇ, ਅਮਲੀ ਵਾਲਾ ਕੰਮ ਹੈ, ਤੇ ਉਹ ਇੱਕਦਮ ਤਾਂ ਫਿਰ ਉਹ ਨਹੀਂ, ਸਾਲ ਦੋ ਸਾਲ ਚ ਸਹੀ ਹੋ ਜਾਂਦਾ।
ਹਾਂਜੀ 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 ਹਾਂਜੀ
ਝਾੜ ਚਾਲੀ ਚਾਲੀ ਮਣ ਦੇ ਜਾਂਦੀਆਂ।
ਹਾਂਜੀ ਹਾਂਜੀ। ਨਹੀਂ, ਫਿਰਦੇ ਆ ਨੌਜਵਾਨ ਨੇ ਨੇ ਹਾਂ, ਬਥੇਰੀ ਸੇਵਾ ਵੀ ਬਥੇਰੀ ਕੀਤੀ ਹੈ ਤੇ ਬਾਕੀ ਫਿਰਦੇ ਆ ਬਾਹਰਲੇ ਜਿਹੜੇ ਮੁੰਡੇ ਆ ਨਾ, ਉਹਨਾਂ ਨਾਲ ਗੱਲ ਹੋ।
ਨਹੀਂ, ਬਹੁਤ ਕਰੀ ਜਾਂਦੇ ਲੋਕ ਫੋਲੋ। ਇਹ ਤਾਂ ਯਾਰ ਕਈ ਤਾਂ ਉਹ ਲਾਲਚ ਚ ਵੀ ਅਣਰੁੱਤੀ ਚੀਜ਼ ਬੀਜਦੇ, ਜਿਵੇਂ ਗੋਭੀ ਪਹਿਲਾਂ ਐਡਵਾਂਸ ਉਹਨਾਂ ਨੂੰ ਰੇਹਾਂ ਰੂਹਾਂ ਨਾ ਕਰਦੇ, ਫਿਰ ਸਪਰੇਆਂ, ਉਹ ਜੋ ਕਰੁੱਤੀ ਚੀਜ਼ ਬੀਜਦੇ।
ਹਾਂ, ਰਿਆਂ ਨਾਲ ਜਦ ਜਦੋਂ ਨੂੰ ਸਬਜ਼ੀ ਦਾ ਟਾਈਮ, ਖਾਣ ਦਾ ਟਾਈਮ ਆਉਂਦਾ ਉਦੋਂ ਨੂੰ।
ਹੁਣ ਮੂਲੀਆਂ ਦਾ ਹਜੇ ਹੁਣ ਰੁੱਤ ਆਉਣੀ ਹੈ, ਤੇ ਜਿਹੜੀਆਂ ਇਹ ਤੋਂ ਪਹਿਲਾਂ ਸੱਤਰ ਰੁਪਏ ਕਿਲੋ, ਉਹ ਸਾਰੀਆਂ ਦੂਜੂ ਬੀਜੀਆਂ, ਉਹ ਸਹੀ ਰੁੱਤ ਦੇ ਬੀਜਣ ਤਾਂ
ਹਾਂਜੀ, ਹਾਂ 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 ਹਾਂ, ਉਹ ਸਾਰਾ ਜ਼ਹਿਰ ਹੀ ਹੈ ਜੀ। ਆਪਾਂ ਜਦੋਂ ਜਦੋਂ ਨੂੰ ਉਹਦੀ ਰੁੱਤ ਆਉਂਦੀ, ਉਦੋਂ ਨੂੰ ਆਪਾਂ ਖਾ ਕੇ ਅੱਕ ਜਾਂਦੇ ਆ ਜੀ, ਖਾ ਕੇ ਅੱਕ ਚੁੱਕੇ ਹੁੰਦੇ ਆ।
ਹਾਂ, ਨਾਲੇ ਉਹ ਗਲਤ ਹੈ, ਸਿਹਤ ਵਾਸਤੇ ਮਾੜੀਆਂ।
ਹਾਂਜੀ ਹਾਂਜੀ, ਹਾਂ, ਸਿਹਤ ਵਾਸਤੇ ਮਾੜੀ।
ਰੁੱਤ ਮੁਤਾਬਕ ਚੀਜ਼ ਚੰਗੀ ਆ, ਉਹਨੂੰ ਰੇਹ ਸਪਰੇਅ ਦੀ ਵੀ ਏਡੀ ਲੋੜ ਨਹੀਂ ਪੈਂਦੀ।
ਚਲੋ ਠੀਕ ਹੈ ਜੀ ਬਾਪੂ, ਤੁਸੀਂ ਫਿਰ ਇੱਥੇ ਮਹਿਫਲ ਹਰ ਰੋਜ਼ ਲੱਗਦੀ ਹੈ ਜੀ?
ਹਾਂ, ਰੋਜ਼।
ਇੱਥੇ ਨੇੜੇ ਤੇੜੇ ਦੇ ਹੋ?
ਹਾਂ, ਨੇੜੇ ਤੇੜੇ, ਕਈ ਦੂਰ ਵੀ ਘਰ ਹੈਗੇ, ਆ ਵੀ ਜਾਂਦੇ।
ਚਲੋ, ਅੱਛਾ ਅੱਛਾ ਅੱਛਾ। ਇਹ ਦਾਦੀ ਪੋਤੀ ਪਾਰਕ ਵੱਜਦਾ ਹੈ ਨਾ ਜੀ?
ਹਾਂ ਜੀ, ਹਾਂ ਜੀ।
ਹਾਂ।
ਤੁਸੀਂ ਫਿਰ ਕਿਹੜੇ ਤੁਹਾਡੇ ਤੁਸੀਂ ਕਿਹੜੇ
ਅੱਛਾ ਅੱਛਾ ਅੱਛਾ।
ਕਿਹੜੇ ਚੈਨਲ ਤੋਂ?
ਅਸੀਂ ਤਾਂ ਜੀ ਮਲੋਟ ਤੋਂ ਜੀ, ਮਲੋਟ ਤੋਂ ਜੀ।
ਅੱਛਾ, ਨਹੀਂ ਕਿਹੜੇ
ਚਲੋ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ।
ਆੜ ਤੂੜ ਦੀਆਂ ਦੁਕਾਨਾਂ।
ਹਾਂਜੀ ਹਾਂਜੀ ਹਾਂਜੀ। ਚਲੋ ਵਧੀਆ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਜ਼ਰੂਰ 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 ਜੀ।
ਦੇਖੋ ਜੀ, ਮੈਂ ਤਾਂ ਠੀਕ ਠੀਕ ਨਹੀਂ, ਮੈਂ ਬਹੁਤ ਠੀਕ ਨਹੀਂ ਹੈਗਾ।
ਹਾਂਜੀ। ਅੱਛਾ ਅੱਛਾ ਅੱਛਾ। ਕੀ ਹੋਇਆ ਬਾਪੀ ਤੁਹਾਨੂੰ?
ਅਸਲ ਵੀਕਨੈਸ ਹੀ ਹੈ।
ਅੱਛਾ ਅੱਛਾ, ਚਲੋ ਠੀਕ ਹੈ। ਤੇ ਬਾਪੀ ਠੀਕ ਨਹੀਂ ਗੇ, ਤਬੀਅਤ ਤੌਰ ਤੇ ਠੀਕ ਨਹੀਂ ਗੇ ਇਹ, ਤਾਂ ਕਰਕੇ। ਪੰਜਾਬ ਬਾਰੇ ਜਾਂ ਕੁਝ ਵੀ ਹੜ੍ਹਾਂ ਬਾਰੇ ਜਾਂ?
ਪੰਜਾਬ ਦੇ ਵਿੱਚ ਹੁਣ ਇਹਨਾਂ ਦਿਨਾਂ ਦੇ ਵਿੱਚ ਬਹੁਤ ਹਾਲਾਤ ਮਾੜੇ ਰਹੇ ਹੜ੍ਹਾਂ ਕਰਕੇ।
ਹਾਂਜੀ ਹਾਂਜੀ।
ਉਹਦੇ ਚਲੋ ਖੈਰ ਹੁਣ ਤਾਂ ਠੱਲ ਪੈ ਗਈ ਤੇ ਲੋਕਾਂ ਨੇ ਮਦਦ ਵੀ ਬਹੁਤ ਕੀਤੀ ਹੈ ਤੇ ਕਰਨੀ ਬਣਦੀ ਵੀ ਸੀ, ਕਿਉਂਕਿ ਇਸ ਟਾਈਮ ਉਹ ਵੀ ਆਪਣੇ ਭਰਾ ਹੀ ਹੈ ਜਿਹੜੇ ਉੱਥੇ ਬੈਠੇ ਹੈ, ਤੇ ਬਾਕੀ ਸਰਕਾਰ ਵੱਲੋਂ ਵੀ ਆ ਰਹੀ ਹੈ ਮਦਦ।
ਹੁਣ ਤਾਂ ਬਹੁਤ ਹਾਂ ਕੀਤੀ ਹੈ। ਬਿਲਕੁਲ ਬਿਲਕੁਲ ਬਿਲਕੁਲ। ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੇ ਹੜ੍ਹ ਆਏ ਹੈ, ਇਹ ਮਤਲਬ ਮੈਨ ਮੇਡ ਹੈ ਜਾਂ ਸ- ਅਹ ਕੁਦਰਤੀ ਹੈ?
ਵੀ ਕੁਦਰਤ ਦੇ ਤੌਰ ਤੇ ਹੈ, ਕੁਦਰਤੀ ਆਫਤ ਆਈ ਹੈ, ਜਾਂ ਵੀ ਥੋੜਾ ਬਹੁਤਾ ਲੱਗਦਾ ਵੀ ਸਰਕਾਰਾਂ ਦਾ ਸਾਜ਼ਿਸ਼ ਹੈ?
ਜਿਹੜੇ ਹੁਣ ਤੱਕ ਸੁਣੇ ਸੀ ਨਾ, ਉਹ ਤਾਂ ਕੁਦਰਤੀ ਸੁਣੇ ਸੀ।
ਉਧਰ ਤੋਂ ਨਹੀਂ ਹੋਏ।
ਆ ਮੈਨ ਮੇਡ ਵਾਲਾ ਵਰਡ ਹੀ ਪਹਿਲੀ ਵਾਰੀ ਸੁਣਿਆ ਵੀ ਇਹ ਇਸ ਤਰ੍ਹਾਂ ਹੋਇਆ।
ਇਹ ਹੈ ਹੀ ਨਹੀਂ, ਮੈਨ ਮੇਡ ਥੋੜਾ ਹੁੰਦਾ ਜੀ ਹੜ੍ਹ।
ਅੱਛਾ ਅੱਛਾ, ਵੀ ਇਹ ਪ੍ਰੋਪਗੈਂਡਾ ਲਾਤਾ ਬਸ।
ਨਹੀਂ ਚਲੋ ਉਹ ਆਪਾਂ ਹੁਣ ਆ- ਮਤਲਬ ਹੁਣ ਇਸ ਚੀਜ਼ ਬਾਰੇ ਆਪਾਂ ਤਾਂ ਇੱਥੇ ਰਹਿੰਦੇ, ਆਪਾਂ ਨੂੰ ਉਹਨੇ ਉਹ ਇੱਕ ਸਿਆਸਤ ਚੱਲਦੀ ਹੈ ਜਾਂ ਕੀ ਚੱਲਦਾ ਹੈ, ਆਪਾਂ ਇੰਨੀ ਡੂੰਘਾਈ ਤੱਕ ਜਾਂਦੇ ਨਹੀਂ। ਪਰ ਇਹ ਹੈ ਵੀ ਅ, ਰੌਲਾ ਜਿਹਾ ਵਾਹਵਾ ਪਿਆ ਹੋਇਆ ਇਸ ਚੀਜ਼ ਦਾ।
ਹਾਂ, ਚਲੋ ਵਧੀਆ, ਪੰਜਾਬ ਤਾਂ ਹਮੇਸ਼ਾ ਖੜਦਾ ਲੋਕਾਂ ਦੇ ਨਾਲ ਜਾ ਕੇ, ਤਾਂ ਐਤਕੀ ਪਹਿਲੀ ਵਾਰ ਪੰਜਾਬ ਦੇ ਨਾਲ ਆ ਕੇ ਖੜੇ ਆ, ਬਾਕੀ ਸਟੇਟ ਵੀ ਖੜੇ ਆ, ਬਾਕੀ ਭਾਈਚਾਰੇ ਵੀ ਖੜੇ ਆ। ਚਲੋ ਵਧੀਆ ਲੱਗਾ। ਤੇ ਤੁਸੀਂ ਵੀ ਵੇਖਦੇ ਹੋਵੋਗੇ YouTube ਵਗੈਰਾ ਸਾਰਾ ਕੁਝ ਹੈ ਨਾ, ਤੇ ਉਹਦੇ ਤੇ ਕਹਿੰਦੇ ਆ ਜਿਵੇਂ ਵੀ ਮਤਲਬ ਇਹਨਾਂ ਨੇ ਰਾਸ਼ਨ ਇਕੱਠਾ ਕਰ ਲਿਆ ਜੀ, ਫਲਾਨਾ ਕਰ ਲਿਆ, ਢਮਕਾਨਾ ਕਰ ਲਿਆ, ਛੇ ਛੇ ਮਹੀਨਿਆਂ ਦਾ, ਸੱਤ ਸਾਲ ਦਾ। ਤੁਹਾਨੂੰ ਕੀ ਲੱਗਦਾ ਉਹਦੇ ਬਾਰੇ ਵੀ ਹੋ ਸਕਦਾ ਇਦਾਂ?
ਇਹਦੇ ਵਿੱਚ ਪਤਾ ਕੀ, ਹਰੇਕ ਤਰ੍ਹਾਂ ਦੇ ਲੋਕ ਹੁੰਦੇ ਹੈ। ਮਤਲਬ ਕੋ ਹੁਣ ਅੱਜ ਮੈਂ ਇੱਕ ਵੇਖਿਆ, ਉਹ ਦੂਜੇ ਉਹ ਰਾਸ਼ਨ ਲਈ ਜਾਂਦਾ ਸੀ ਕਿਸੇ ਟਰਾਲੀ ਕਿਤੋਂ। ਉਹ ਕਹਿੰਦੇ ਵੀ ਤੇਰੇ ਕੋਲ ਜ਼ਮੀਨ ਤੇ ਹੈ ਨਹੀਂ, ਤੂੰ ਕਾਹਦਾ ਇਸ ਲਈ ਜਾਂਦਾ?
ਹਾਂ,
ਉਹਨੇ ਇਹ ਕਿਹਾ, ਕਹਿੰਦਾ ਮੇਰੇ ਕੋਲ ਜ਼ਮੀਨ ਤਾਂ ਹੈ ਨਹੀਂ ਤੇ ਹੜ੍ਹਾਂ ਨੇ ਤਾਂ ਮੇਰਾ ਵੀ ਨੁਕਸਾਨ ਕੀਤਾ ਹੈ।
ਨੁਕਸਾਨ ਕੀਤਾ।
ਮੈਂ ਦਿਹਾੜੀ ਨਹੀਂ ਗਿਆ। ਕਹਿੰਦਾ ਵੀ ਇਕੱਲੀ ਜ਼ਮੀਨ ਵਾਲੇ ਦਾ ਤਾਂ ਨਹੀਂ ਨੁਕਸਾਨ ਹੋਇਆ, ਜਿਹੜੇ ਦੂਜੇ ਹੈ ਘਰੋਂ ਤੋਂ ਦੁਕਾਨ ਫਿਰਦਾ ਹੈ, ਰੁਜ਼ਗਾਰ ਤੇ ਤਾਂ ਸਾਰਿਆਂ ਤੇ ਹੀ ਅਸਰ ਪਿਆ ਨਾ।
ਹਾਂ, ਬਿਲਕੁਲ ਬਿਲਕੁਲ, ਉਹ ਤਾਂ ਜ਼ਮੀਨ ਤੇ ਹੀ ਜ਼ਮੀਨ ਤੇ ਦਿਹਾੜੀ ਕਰੂਗਾ ਫੇਰ ਹੀ ਖਾਊਗਾ। ਬਿਲਕੁਲ ਬਿਲਕੁਲ ਬਿਲਕੁਲ, ਜ਼ਮੀ ਜ਼ਿਮੀਦਾਰ ਦੇ ਨਾਲ ਹੀ ਸਾਰਾ ਕੁਝ ਚੱਲਣਾ ਆ।
ਤੋ ਫਿਰ ਉਹ ਜਦੋਂ ਉਹ ਬੋਲਿਆ ਫਿਰ ਬਾਕੀ ਚੁੱਪ ਕਰ ਗਏ। ਉਹਦੀ ਗੱਲ ਵੀ ਸਹੀ ਸੀ।
ਅੱਛਾ ਅੱਛਾ, ਹਾਂ ਸਹੀ ਹੈ। ਚਲੋ ਠੀਕ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂ, thank you.
ਤੁਸੀਂ ਕੀ ਕਹਿਣਾ ਚਾਹੋਗੇ?
ਬਸ ਆਹੀ ਵਿਚਾਰ ਮੇਰੇ ਆ ਜਿਹੜੇ।
ਇਹ ਫਾਜ਼ਿਲਕਾ ਦਾ ਹੀ ਹੈ
ਅੱਛਾ
ਹਾਂਜੀ,
ਜਿੱਧਰ ਹੜ੍ਹ ਆਇਆ ਹੈ।
ਅੱਛਾ ਅੱਛਾ, ਤੁਹਾਡੇ ਤਾਂ ਪਿੰਡ ਵੀ ਪਿੰਡ ਵੀ ਉਧਰ ਹੋਣੇ ਆ ਜੀ?
ਇਹ ਇੱਥੇ ਜੀ ਉਹ ਰਹਿੰਦੇ, ਪਿੰਡ ਵੀ ਹੈਗਾ।
ਹਾਂ, ਪਿੰਡ ਵੀ ਰਹਿੰਦੇ, ਫਾਜ਼ਿਲਕਾ ਸ਼ਹਿਰ 'ਚ ਹੈ ਪਿੰਡ ਵੀ ਨਾਲ।
ਸ਼ਹਿਰ ਸ਼ਹਿਰ ਦੇ ਤੁਸੀਂ
ਹਾਂ, ਦੱਸੋ ਜੀ, ਪੁੱਛੋ।
ਕੀ ਉਧਰ ਸਥਿਤੀ ਹੈ ਫਾਜ਼ਿਲਕਾ ਵਾਲੀ ਸਾਈਡ ਜੀ?
ਫਾਜ਼ਿਲਕਾ ਦੇ ਵਿੱਚ ਬਾਰਡਰ ਏਰੀਆ ਹੈ ਨਾ ਜੀ, ਜਿਹੜੇ ਨਾਲ ਪਾਕਿਸਤਾਨ ਦੇ ਨਾਲ ਲੱਗਦੇ ਆਪਣੇ ਪਿੰਡ, ਉਹ ਵਿਚਾਰੇ ਬੇਘਰ ਹੋ ਗਏ ਆ।
ਹਾਂਜੀ
ਬਹੁਤ ਬੁਰਾ ਹਾਲ ਹੈ ਉਹਨਾਂ ਦੇ, ਪਸ਼ੂ ਵੀ ਖਤਮ ਹੋ ਗਏ, ਬੰਦੇ ਵੀ ਖਤਮ ਹੋ ਗਏ, ਫਸਲਾਂ ਵੀ ਖਤਮ ਹੋ ਗਈਆਂ, ਘਰ ਵੀ ਢਹਿ ਗਏ। ਤੇ ਸਰਕਾਰ ਉਹਨਾਂ ਨੂੰ ਜਾਣੀ ਕੋਈ ਇੰਨੀ ਜ਼ਿਆਦਾ ਮਦਦ ਨਹੀਂ ਦਿੰਦੀ। ਆਪਾਂ ਕਹਿ ਦਿੰਦੇ ਵੀ ਜੇ ਉਹ ਇੱਕ ਕਿੱਲੇ ਦਾ ਪੰਜਾਹ ਹਜ਼ਾਰ ਦੇਣ ਤਾਂ ਉਹਨੂੰ ਮੇਰਾ ਖਿਆਲ ਇਹਦੇ ਨੇ ਦਸ ਹਜ਼ਾਰ ਵੀ ਨਹੀਂ ਦੇਣਾਗਾ, ਉਹਦੇ ਨਾਲ ਕੋਈ ਗੁਜ਼ਾਰਾ ਨਹੀਂ ਹੁੰਦਾਗਾ।
ਹਾਂਜੀ ਹਾਂਜੀ,
ਜਿਹਨੇ ਜ਼ਮੀਨ ਹੁਣ ਲਈ ਹੈ ਠੇਕੇ ਤੇ, ਮੇਰੇ ਵਰਗੇ ਨੇ, ਤੇ ਵਿਚਾਰੇ ਤੇ ਉਹ ਠੇਕਾ ਭਰਨਗੇ ਕਿ ਅਗਾਂਹ ਮਾਲਕ ਨੂੰ ਪੈਸੇ ਕਿੱਥੋਂ ਦੇ ਦੇਣਗੇ?
ਬਿਲਕੁਲ ਬਿਲਕੁਲ,
ਠੀਕ ਹੈ ਜੀ। ਨੰਬਰ ਦੋ ਇਹ ਹੈ ਵੀ ਉਧਰ ਗਰੀਬ ਤਬਕਾ ਜ਼ਿਆਦਾ ਬਾਰਡਰ ਦੇ ਉੱਤੇ, ਰਾਏ ਸਿੱਖ ਬਰਾਦਰੀ ਜ਼ਿਆਦਾ ਹੈ ਤੇ ਦੋ ਦੋ ਚਾਰ ਚਾਰ ਏਕੜਾਂ ਵਾਲੇ ਵਿਚਾਰੇ ਜ਼ਿਮੀਂਦਾਰ ਛੋਟੇ ਸਮਾਲ ਫਾਰਮਰ ਹੈਗੇ ਹੈ ਤੇ ਗੁਜ਼ਾਰਾ ਬੜਾ ਮਸਾਂ ਹੁੰਦਾ ਹੈ।
ਹਾਂਜੀ ਹਾਂਜੀ,
ਬਾਕੀ ਸਰਕਾਰ ਜਿਹੜੀ ਹੈਗੀ, ਆਪਾਂ ਸਰਕਾਰ ਪੱਖੋਂ ਲਈਏ ਤਾਂ ਸਰਕਾਰ ਇੰਨਾ ਉਹਨਾਂ ਨੂੰ ਕੋਈ ਕੋਆਪਰੇਟਿਵ ਜਾਂ ਇੰਨੇ ਕੋਈ ਰਿਲੀਫ ਫੰਡ ਜਾਂ ਇੰਨਾ ਕੋਈ ਉਹਨੂੰ ਸਹਾਇਤਾ ਨਹੀਂ ਦੇ ਰਹੀ, ਨਹੀਂ ਦੇ ਰਹੀ ਨਾ ਜੀ।
ਹਾਂ ਨਹੀਂ ਦੇ ਰਹੀ, ਨਹੀਂ ਦੇ ਰਹੀ।
ਤੇ ਗੱਲ ਇਹ ਹੈ ਵੀ ਜਿਵੇਂ ਮਾਹੌਲ ਬਣਿਆ ਹੋਇਆ ਹੈ, ਉਹ ਪੰਜਾਬ ਦੇ ਸਮੁੱਚੇ ਤੌਰ ਤੇ ਸਾਰੇ ਦਾ ਪੰਜਾਬ ਦਾ ਹੀ ਬਹੁਤ ਖਰਾਬ ਹੋਇਆ ਪਿਆ।
ਉਹਦੇ ਉੱਤੇ ਕੋਈ ਕੰਟਰੋਲ ਨਹੀਂ, ਸਰਕਾਰਾਂ ਦਾ ਕੋਈ ਕੰਟਰੋਲ ਨਹੀਂ। ਪਬਲਿਕ ਬੜੀ ਦੁਖੀ ਹੈਗੀ ਹੈ, ਉਹਨਾਂ ਨੂੰ ਕੋਈ ਰਾਸ਼ਨ ਨਹੀਂ ਮਿਲਦਾ, ਕੋਈ ਪੈਨਸ਼ਨਾਂ ਨਹੀਂ ਮਿਲਦੀਆਂ, ਕੋਈ ਨੌਕਰੀਆਂ ਨਹੀਂ ਮਿਲਦੀਆਂ, ਹਾਂਜੀ, ਕੋਈ ਸਹੂਲਤ ਨਹੀਂ ਮਿਲਦੀ। ਅਤੇ ਇੰਨਾ ਮਤਲਬ ਹੋਣ ਦੇ ਬਾਵਜੂਦ ਬੇਰੁਜ਼ਗਾਰੀ ਇੰਨੀ ਵੱਧ ਗਈ, ਮਹਿੰਗਾਈ ਵੱਧ ਗਈ ਹੈ ਕਿ ਸਰਕਾਰ ਨੂੰ ਕੰਟਰੋਲ ਕਰਨਾ ਔਖਾ ਹੋ ਗਿਆ। ਜਿਵੇਂ ਹੁਣ ਕਹਿ ਦਿੰਦੇ ਵੀ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਵੀ ਆਪਣੇ ਸੋਲਾਂ ਸੌ ਕਰੋੜ ਰੁਪਇਆ ਦਿੱਤਾ, ਹੁਣ ਤੁਸੀਂ ਇਹ ਦੱਸੋ ਵੀ ਸਾਰੇ ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਈਏ ਨਾਲ ਕਿੱਥੋਂ ਗੁਜ਼ਾਰਾ ਹੋਊਗਾ?
ਕਿੱਥੋਂ ਗੁਜ਼ਾਰਾ ਹੋਊ? ਨਹੀਂ ਹੁਣ ਜਿਵੇਂ ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਮੈਂ ਸਿਆਸਤ ਦੀਆਂ ਗੱਲਾਂ ਅਮ, ਸ਼ੁਰੂ ਕੀਤੀਆਂ ਤੇ ਤੁਹਾਡੇ ਸਾਥੀ ਥੋੜੇ ਜਿਹੇ ਉੱਠ ਕੇ ਤੁਰ ਗਏ, ਕਿਤੇ ਉਹਨਾਂ ਨੂੰ ਐ ਲੱਗਾ ਵੀ ਸ਼ਾਇਦ ਕਿਤੇ ਸਰਕਾਰ, ਪਰ ਸਰਕਾਰ ਆਪਣੇ ਤੋਂ ਹੀ ਬਣਦੀ ਹੈ, ਵੀ ਸਰਕਾਰ ਤਾਂ ਆਪਣੇ ਤੋਂ ਹੀ ਬਣਦੀ ਹੈ।
ਠੀਕ ਹੈ ਨਾ ਜੀ। ਨਾ ਉਹਨੇ ਠੀਕ ਨਹੀਂ, ਉਹ ਤਾਂ ਵੈਸੇ ਸਮੁੱਚੇ ਮੇਰੇ ਸਟੂਡੈਂਟ ਹੈ ਕਰੇ, ਮੈਂ ਪ੍ਰੋਫੈਸਰ ਹਾਂ ਕਾਲਜ ਵਿੱਚ, ਮੇਰੇ ਸਟੂਡੈਂਟ ਸੀਗੇ ਤੇ ਨੌਕਰੀ ਬਾਹਰ ਲੱਗ ਗਏ ਸੀਗੇ।
ਅੱਛਾ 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 ਅੱਛਾ। ਨਹੀਂ, ਉਹਨਾਂ ਨੇ ਜਗ੍ਹਾ ਚੇਂਜ ਕਰ ਲਈ ਸ਼ਾਇਦ।
ਤੇ ਬਾਕੀ ਆਪਾਂ ਸਮੁੱਚੇ ਤੌਰ ਤੇ ਪੰਜਾਬ ਦੇ ਮਾਹੌਲ ਦੀ ਗੱਲ ਕਰਦੇ ਆ ਵੀ
ਹਾਂ, ਨਹੀਂ ਪੰਜਾਬ ਇਹ ਤਾਂ ਕਹਿੰਦਾ ਇੱਕ ਮੁਰਗੀਆਂ ਦਾ ਵੀ ਦਊਂਗਾ ਤੇ ਮੈਂ ਉਹਦਾ ਵੀ ਦਊਂਗਾ, ਕਾਸੇ ਦਾ ਨਹੀਂ ਮਿਲਿਆ।
ਹਾਂ, ਉਹ ਤਾਂ ਸਾਰੇ ਦੇਊਗਾ, ਵਾਅਦੇ ਸਾਰੇ ਕਰ ਲੈਂਦੇ ਆ।
ਉਹ ਤਾਂ ਹਾਂ, ਕੁਛ ਨਹੀਂ ਮਿਲਿਆ।
ਹਾਂ, ਹੁਣ ਜਿਵੇਂ ਭਗਵੰਤ ਮਾਨ ਮੁੱਖ ਮੰਤਰੀ ਹੈਗਾ, ਉਹਦੇ ਵਿੱਚ ਹੁਣ ਕਹਿ ਦਿੰਦਾ ਹੁਣ ਮੇਰੇ ਸਾਰੇ ਕੋਈ ਨਹੀਂ, ਜੇ ਸੈਂਟਰ ਮੈਨੂੰ ਪੈਸਾ ਦੇਊਗੀ ਤਾਂ ਮੈਂ ਤੁਹਾਨੂੰ ਦੇਊਂਗਾ।
ਬਿਲਕੁਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਬਲਿਕ ਹੁਣ ਇੰਨੀ ਔਖੀ ਹੋਈ ਬੈਠੀ, ਇੰਨੀ ਔਖੀ ਹੋਈ ਬੈਠੀ ਕਿ ਉਹਨਾਂ ਦਾ ਕੁਝ ਹਾਂ ਦਸ ਸਾਲ ਨਹੀਂ ਉੱਠ ਸਕਦੇ।
ਪਬਲਿਕ ਤਾਂ ਜੀ ਦਸ ਸਾਲ ਨਹੀਂ ਉੱਠ ਸਕਦੀ ਘੱਟੋ ਘੱਟ, ਘੱਟੋ ਘੱਟ ਦਸ ਸਾਲ ਨਹੀਂ ਉੱਠ ਸਕਦੀ।
ਹਾਂ, ਹੁਣ ਜਿਹਨੇ ਜ਼ਿਮੀਂਦਾਰਾਂ ਦੀ ਫਸਲਾਂ ਮਾਰੀਆਂ ਗਈਆਂ, ਉਹ ਠੇਕਾ ਤਾਂ ਕੀ ਦੇਣਾ ਗਾਂਹ, ਜਿਹੜੀ ਕਣਕ ਬੀਜਣੀ, ਪੰਜ ਪੰਜ ਫੁੱਟ ਪਾਣੀ ਖੜਾ ਪਿੰਡਾਂ 'ਚ, ਉਹ ਪਾਣੀ ਨਹੀਂ ਸੁੱਕਣਾ ਤੇ ਗਾਂਹ ਵਿਚਾਰੇ ਗਾਂਹ ਕੀ ਬੀਜਣਗੇ ਤੇ ਕੀ ਵਿਚਾਰੇ ਖਾਣਗੇ ਤੇ ਕੀ ਵਿਚਾਰਿਆਂ ਦਾ ਗੁਜ਼ਾਰਾ ਹੋਊਗਾ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਗੱਲ ਇਹ ਹੈ ਵੀ ਆਪਾਂ ਕਹਿ ਦਿੰਦੇ ਹਾਂ ਵੀ ਪਬਲਿਕ ਦਾ ਨਾਲ ਸਰਕਾਰ ਦਾ ਸਹਿਯੋਗ ਪਬਲਿਕ ਦੇ ਨਾਲ ਹੈਗਾ, ਠੀਕ ਹੈ, ਰਾਸ਼ਨ ਦਿੱਤਾ ਹੈ, ਸਭ ਕੁਛ ਬੜਾ ਰਿਲੀਫ ਦੇ ਰਹੇ ਆ, ਜਾਂ ਰਾਸ਼ਨ ਕਣਕ ਵਗੈਰਾ, ਆਟਾ ਵਗੈਰਾ, ਪਸ਼ੂਆਂ ਵਾਸਤੇ ਚਾਰਾ ਵਗੈਰਾ, ਪਿੰਡਾਂ ਦੇ ਜ਼ਿਮੀਂਦਾਰ ਬਥੇਰਾ ਉਹਨਾਂ ਨੂੰ ਜਿਹੜੇ ਲੋਕਾਂ ਦੇ ਬੇਘਰ ਹੋ ਗਏ ਉਹਨਾਂ ਨੂੰ ਵੰਡ ਰਹੇ ਆ, ਵੱਧ ਤੋਂ ਵੱਧ ਹੈਲਪ ਕਰ ਰਹੇ ਆ। ਪਰ ਫਿਰ ਵੀ ਦੁਖੀ ਤੇ ਦੁਖੀ ਤਾਂ ਹੈਗੇ ਨਾ, ਪੂਰਾ ਖਰਚਾ ਤਾਂ ਇੰਨਾ ਹੁੰਦਾ ਗਾ।
ਬਿਲਕੁਲ ਬਿਲਕੁਲ।
ਹਾਂ, ਇਸ ਕਰਕੇ ਮਤਲਬ ਚਾਹੀਦਾ ਤਾਂ ਇਹ ਹੀ ਹੈ, ਬਾਕੀ ਹੁਣ ਕੁਝ ਕਹਿ ਨਹੀਂ ਸਕਦੇ ਵੀ ਜਿੰਨੇ ਸੈਂਟਰ ਗੌਰਮੈਂਟ ਕਿੰਨਾ ਕੁ ਕਰਦੀ ਹੈ, ਕਿੰਨੀ ਕਰਦੀ ਹੈ।
ਚਲੋ ਜੀ, ਉਹ ਤਾਂ ਸਰ ਉਹ ਤਾਂ ਸਰਕਾਰਾਂ ਦੇ ਪ੍ਰੋਪਗੰਡੇ ਜੀ, ਉਹਨਾਂ ਨੇ ਕਰਨੀ ਕਰਨੇ ਆਪਦੇ।
ਹਾਂ, ਸਰਕਾਰਾਂ ਦੇ ਤਾਂ। ਬਾਕੀ ਹੜ੍ਹਾਂ ਦਾ ਆਉਣ ਕਰਕੇ ਤੁਹਾਨੂੰ ਪਤਾ ਵੀ ਇੰਨੇ ਹੜ੍ਹਾਂ ਦੇ ਨਾਲ ਮਾਹੌਲ ਐਡਾ ਖਰਾਬ ਹੋ ਗਿਆ ਵੀ ਸਾਰੇ ਪੰਜਾਬ 'ਚ ਨਹੀਂ, ਸਾਰੇ ਇੰਡੀਆ ਦੇ ਵਿੱਚ ਹੀ, ਸਾਰੀਆਂ ਸਟੇਟਾਂ ਯੂਪੀ, ਬਿਹਾਰ, you Bengal,
ਹਾਂਜੀ, ਅਜੇ ਇਸ ਤੋਂ ਜ਼ਿਆਦਾ ਹਾਲਾਤ ਮੰਦੇ ਹੋਣੇ ਆ ਜੀ, ਅਜੇ ਇਸ ਤੋਂ ਜ਼ਿਆਦਾ ਹਾਲਾਤ ਮੰਦੇ ਹੋਣੇ ਆ।
ਹਾਂ, ਬਹੁਤ ਮਾੜੇ ਹੋ।
ਚਲੋ, ਤੁਸੀਂ ਦੇਖ ਰਹੇ ਸੀ ਜੀ ਦਾਦੀ ਪੋਤੀ ਪਾਰਕ ਦੇ ਵਿੱਚੋਂ ਆਪਾਂ ਲੋਕਾਂ ਦੇ ਵਿਊ ਲਏ ਆ ਕਿੱਦਾਂ ਕਿੱਦਾਂ, ਤੇ ਤੁਸੀਂ ਆਪਦੇ ਕਮੈਂਟ ਸੈਕਸ਼ਨ ਦੇ ਵਿੱਚ ਰਾਏ ਰੱਖ ਸਕਦੇ ਹੋ ਜੀ। ਚਲੋ, ਧੰਨਵਾਦ ਜੀ।